ਹਿਸਾਬ ਲਾਈਏ ਨਾ, ਰਿਸ਼ਤਿਆਂ ਦੀ ਜਿਹੜੀ ਅਸਲ ਸੱਚਾਈ ਹੈ, ਜੇ ਆਪਾਂ ਉਹਦੇ ਹਿਸਾਬ ਨਾਲ ਚੱਲੀਏ, ਕੋਈ ਵੀ ਇੱਥੇ ਜੇ ਮਿਡਲ ਕਲਾਸ ਬੰਦਾ ਨਾ ਜਾਂ ਕਿ ਕਿਸੇ ਵੀ ਕੈਟਾਗਰੀ ਦਾ ਆਪਾਂ ਲਾ ਲਈਏ, ਜਿੰਨੇ ਜਿਵੇਂ ਕਿੰਨੇ ਕਿੰਨੇ ਰਿਸ਼ਤੇਦਾਰ ਆ ਨਾ ਹਰ ਇੱਕ ਬੰਦੇ ਦੇ। ਜੇ ਪਹਿਲੇ ਵਾਲੇ ਸਮਿਆਂ ਦੇ ਵਿੱਚ ਵੇਖਿਆ ਜਾਂਦਾ ਸੀ ਤੇ ਪਹਿਲੇ ਵਾਲੇ ਸਮਿਆਂ ਦੇ ਵਿੱਚ ਕਿੰਨੇ ਦੋ ਦੋ ਤਿੰਨ ਤਿੰਨ ਮੁੰਡੇ, ਤਿੰਨ ਤਿੰਨ ਚਾਰ ਚਾਰ ਕੁੜੀਆਂ, ਸੱਤ ਸੱਤ ਜੀ ਹੁੰਦੇ ਸੀ ਇੱਕ ਘਰ ਦੇ, ਹਨਾ। ਕੋਈ ਵੀ ਉਹਨਾਂ ਦੇ ਕੋਈ ਘਟਨਾ ਬਣਦੀ ਸੀ ਜਾਂ ਕੋਈ ਮੁਸੀਬਤ ਆਉਂਦੀ ਸੀ ਨਾ, ਤੇ ਮਤਲਬ ਕਿ ਉਹ ਸੱਤੇ ਦੇ ਸੱਤੇ ਆਪਸ ਵਿੱਚ ਖੜ ਜਾਂਦੇ ਹੁੰਦੇ ਸੀ। ਮਤਲਬ ਜਿਹੜਾ ਕੋਈ ਉਹਨਾਂ ਦਾ ਦੁੱਖ ਸੀ ਨਾ, ਉਹ ਸੱਤਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਠੀਕ ਹੈ। ਉਹ ਚੀਜ਼ ਸੱਤਾਂ ਹਿੱਸਿਆਂ 'ਚ ਵੰਡੀ ਗਈ, ਮਤਲਬ ਕਿ ਜਿਹੜੇ ਬੰਦੇ ਦੇ ਦੁੱਖ ਆਇਆ ਉਹਨੂੰ ਪਤਾ ਨਹੀਂ ਸੀ ਲੱਗਦਾ। ਹੁਣ ਅੱਜ ਦੇ ਸਮੇਂ ਦੀ ਜਿਹੜੀ ਸੱਚਾਈ ਆ, ਅੱਜ ਦੇ ਸਮੇਂ ਦੇ ਵਿੱਚ ਕੀ ਹੋ ਗਿਆ, ਲੋਕ ਕੀ ਸੋਚਣ ਲੱਗ ਪਏ ਆ, ਕਿਸੇ ਦਾ ਖਰਾਬ ਹੁੰਦਾ ਹੋ ਜੇ ਸਾਨੂੰ ਕੀ, ਅਸੀਂ ਕਿੱਧਰ ਜਾਈਏ, ਸਾਨੂੰ ਕੀ ਲੋੜ ਆ ਕਿਸੇ ਦੇ ਵਿੱਚ ਆਉਣ ਦੀ, ਅਗਲਾ ਕੀ ਸੋਚੇਗਾ। ਆ ਆ ਜਿਹੜੀਆਂ ਚੀਜ਼ਾਂ ਦੇ ਵਿੱਚ ਪੈਣ ਤੋਂ ਬਾਅਦ ਲੋਕਾਂ ਤੇ ਡਿਪਰੈਸ਼ਨ ਦੇ ਜਿਹੜਾ ਸਿਸਟਮ ਵਧਿਆ ਨਾ, ਇਹ ਤਾਂ ਹੀ ਵਧਿਆ। ਮੇਨ ਆਪਾਂ ਕੀ, ਆਪਾਂ ਸੱਚਾਈ ਤੋਂ ਉੱਠ ਗਏ ਆ, ਸੱਚ ਆਪਾਂ ਨੂੰ ਬਿਲਕੁਲ ਪਸੰਦ ਨਹੀਂ ਆ, ਆਪਾਂ ਪੈ ਗਏ ਆ ਦੂਜੇ ਕੰਮਾਂ ਦੇ ਵਿੱਚ, ਜਿੱਦਾਂ ਡੇਰਾਵਾਦ ਹੋ ਗਿਆ ਜਾਂ ਕੋਈ ਵੀ ਚੀਜ਼ਾਂ ਹੋ ਗਈਆਂ, ਐਨੀਥਿੰਗ। ਮਤਲਬ ਕਿ ਆਪਾਂ ਕਿਸੇ ਆਪਦੇ ਦੀ ਗੱਲ ਸੁਣਨ ਦੀ ਬਜਾਏ ਆਪਾਂ ਲੋਕਾਂ ਦੀਆਂ ਗੱਲਾਂ ਤੇ ਜ਼ਿਆਦਾ ਯਕੀਨ ਕਰਨ ਲੱਗ ਪਏ ਹਾਂ। ਸਾਰੀ ਘਟਨਾ ਜਿਹੜੀ ਇਹ ਵਰਤਦੀ ਪਈ ਆ, ਜੋ ਵੀ ਨੇਚਰ ਦੇ ਅਕੋਰਡਿੰਗ ਜੋ ਹੁੰਦਾ ਪਿਆ, ਤਾਂ ਹੀ ਗਲਤ ਹੋ ਰਿਹਾ। ਜੇ ਆਪਾਂ ਇਨ- ਇਹਨਾਂ ਚੀਜ਼ਾਂ ਨੂੰ ਇਸ ਤਰ੍ਹਾਂ ਹੀ ਲੈ ਕੇ ਚੱਲਾਂਗੇ ਨਾ ਅੱਗੇ, ਫਿਰ ਅੱਗੇ ਦੀ ਜ਼ਿੰਦਗੀ ਸੌਖੀ ਨਹੀਂ ਹੈ, ਅੱਗੇ ਇਹ ਜ਼ਿੰਦਗੀ ਹੋਰ ਔਖੀ ਹੁੰਦੀ ਜਾਏਗੀ। ਜਿੰਨਾ ਆਪਾਂ ਇੱਕ ਦੂਜੇ ਦੇ ਮੋਹ ਦੀਆਂ ਤੰਦਾਂ ਤੋਂ ਟੁੱਟੇ ਜਾਵਾਂਗੇ, ਸਭ ਕੁਝ ਔਖਾ ਹੀ ਹੁੰਦਾ ਜਾਏਗਾ, ਕੁਝ ਸੌਖਾ ਨਹੀਂ ਰਹੇਗਾ। ਇਹ ਸਾਰਾ ਕੁਝ ਆਪਾਂ ਨੂੰ ਬਦਲਣਾ ਪੈਣਾ ਜੇ ਆਪਾਂ ਇੱਕ ਚੰਗੀ ਖੁਸ਼ਹਾਲ ਜ਼ਿੰਦਗੀ ਚਾਹੁੰਦੇ ਆ। ਜੇ ਆਪਾਂ ਕਹਿੰਦੇ ਨਾ ਸਾਰਾ ਪੰਜਾਬ ਖੁਸ਼ੀ ਖੁਸ਼ੀ ਵਸੇ, ਤੇ ਫਿਰ ਖੁਸ਼ੀ ਖੁਸ਼ੀ ਵਸਣ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਪ੍ਰੇਮ ਨਾਲ ਰਹਿਣਾ ਪੈਣਾ ਸਭ ਨਾਲ। ਜ਼ਿੰਦਗੀ ਹੈ ਹੀ ਇੱਕ ਪ੍ਰੇਮ ਦਾ ਪ੍ਰੇਮ ਦਾ ਸੰਮੇਲਨ ਆ। ਜੇ ਆਪਾਂ ਸਾਰਿਆਂ ਨਾਲ ਪਿਆਰ ਨਾਲ ਰਵਾਂਗੇ ਨਾ, ਕੋਈ ਦੁੱਖ ਨਹੀਂ ਹੈ ਇੱਥੇ, ਕੋਈ ਕੁਛ ਨਹੀਂ ਹੈ, ਸਭ ਕੁਝ ਸਹੀ ਹੈ, ਕੋਈ ਏਡੀਆਂ ਵੱਡੀਆਂ ਮੁਸ਼ਕਲਾਂ ਨਹੀਂ ਹੈਗੀਆਂ ਕਿਸੇ ਦੀਆਂ, ਸਾਰਾ ਕੁਝ ਸੌਖਾ ਹੀ ਆ। ਬਸ ਗੱਲ ਕੀ, ਔਖਾ ਆਪਾਂ ਆਪ ਬਣਾਇਆ ਹੈ। ਔਖਾ ਬਸ ਇਹੀ ਆ ਕਿ ਆਪਾਂ ਕਿਸੇ ਦੀ ਹੈਲਪ ਹੀ ਨਹੀਂ ਕਰਨਾ ਚਾਹੁੰਦੇ। ਦੇਖੋ, ਦੋ ਦੋ ਭਰਾ ਨੇ, ਜੇ ਆਪਾਂ ਗੱਲ ਲਈ ਜਾਵੇ, ਕਿੰਨੀਆਂ ਹੀ ਗੱਲਾਂ ਮੇਰੇ ਸਾਹਮਣੇ ਆਉਂਦੀਆਂ ਨੇ। ਮੈਂ ਅੱਜ ਮੇਰੀ ਬੱਤੀ ਤੇਤੀ ਸਾਲ ਦੀ ਉਮਰ ਹੋ ਗਈ, ਜੋ ਵੀ ਮੈਂ ਜ਼ਿੰਦਗੀ 'ਚ ਵਿਚਰਿਆ ਮੈਂ ਵੇਖਿਆ ਹੈ, ਠੀਕ ਆ। ਕੋਈ ਵੀ ਘਟਨਾ ਹੁੰਦੀ ਹੈ, ਜਿੱਥੇ ਜੇ ਕਿਸੇ ਦੇ ਕੋਈ ਭੈਣ ਭਰਾ ਖੜੇ ਨਾਲ ਹੋ ਰਹੇ ਨੇ, ਤਾਂ ਉਹ ਬੰਦੇ ਨੂੰ ਕੋਈ ਵੀ ਟੈਨਸ਼ਨ ਨਹੀਂ ਆ, ਉਹ ਕੋਈ ਵੀ ਉਹਦੇ ਤੇ ਘਟਨਾ ਹੋ ਜਾਏ ਆਰਾਮ ਨਾਲ ਨਿਕਲ ਜਾਂਦਾ, ਠੀਕ ਆ। ਜਿਹੜੇ ਚੀਜ਼ਾਂ ਦੇ ਵਿੱਚ ਬੰਦੇ ਫਸੇ ਹੋਏ ਆ ਜਾਂ ਕੁਝ ਵੀ ਆ, ਇਹਨਾਂ ਚੀਜ਼ਾਂ ਤੋਂ ਬਚਣਾ ਤੇ ਪ੍ਰੇਮ ਨਾਲ ਹੀ ਇਹ ਜ਼ਿੰਦਗੀ ਜੀ ਸਕਦੇ ਆ ਆਪਾਂ, ਨਹੀਂ ਤਾਂ ਅਦਰਵਾਈਜ਼ ਜੋ ਆਪਾਂ ਬੀਜ ਰਹੇ ਉਹੀ ਆਪਾਂ ਨੂੰ ਵੱਢਣਾ ਪੈਣਾ। ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਇਹ ਜੋ ਬੀਜ ਰਹੇ ਉਹੀ ਵੱਢਣਾ ਪੈਣਾ। ਨੇਚਰ ਆਪਦਾ ਹਿਸਾਬ ਨਾਲ ਦੀ ਨਾਲ ਦੇ ਰਹੀ ਆ, ਆਪਾਂ ਨੂੰ ਉਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ। ਦੀਵੇ ਥੱਲੇ ਹਨੇਰੇ ਵਾਲੀ ਗੱਲ ਹੁੰਦੀ ਆ।
ਨੇਚਰ ਸਭ ਕੁਝ ਸਹੀ ਕਰਦੀ ਆ। ਜੇ ਆਪਾਂ ਸਹੀ ਕਰ ਰਹੇ ਆ ਹਰ ਇੱਕ ਬੰਦੇ ਨਾਲ ਸਹੀ, ਜੇ ਆਪਾਂ ਸਹੀ ਚੱਲ ਰਹੇ ਆ ਤੇ ਆਪਣੇ ਨਾਲ ਸਹੀ ਹੋ ਰਿਹਾ। ਜੇ ਆਪਾਂ ਅੱਜ ਆਪਾਂ ਇਹ ਗੱਲ ਸੋਚ ਰਹੇ ਆ, ਆਪਾਂ ਉਹਦਾ ਮਾੜਾ ਕਰ ਰਹੇ ਆ ਜਾਂ ਉਹਦੇ ਬਾਰੇ ਐਂ ਸੋਚਦਾ ਕਿ ਉਹ ਐਂ ਹੋ ਜਾਊਗਾ, ਐਦਾਂ ਦਾ ਕੁਝ ਨਹੀਂ ਹੋਣਾ। ਜੇ ਆਪਾਂ ਗਲਤ ਸੋਚ ਰਹੇ ਆ ਤੇ ਉਹਦਾ ਨਤੀਜਾ ਗਲਤ ਹੀ ਨਿਕਲੂਗਾ। ਨੇਚਰ ਆਪਾਂ ਨੂੰ ਕਦੀ ਵੀ ਗਲਤ ਨਹੀਂ ਦਿੰਦੀ ਕੁਛ। ਯੂਨੀਵਰਸ ਦੇ ਵਿੱਚ ਜੋ ਵੀ ਆ ਨਾ, ਸਭ ਕੁਝ ਸਹੀ ਹੁੰਦਾ ਪਿਆ। ਜੋ ਆਪਾਂ ਕਰਦੇ ਪਏ ਆ ਉਹਦੇ ਅਕੋਰਡਿੰਗ ਹੀ ਆਪਾਂ ਨੂੰ ਰਿਜ਼ਲਟ ਮਿਲਣਾ। ਜੇ ਆਪਾਂ ਇਦਾਂ ਹੀ ਚੱਲੀ ਜਾਵਾਂਗੇ, ਕੋਈ ਪਰਵਾਹ ਨਹੀਂ ਆ, ਕਰੀ ਜਾਓ ਧੱਕੇ ਕਰੀ ਜਾਓ, ਝੂਠ ਬੋਲੀ ਜਾਓ, ਇਦਾਂ ਕਰੀ ਜਾਓ, ਤਾਂ ਉਹ ਜੇ ਕੱਲ ਨੂੰ ਉਹ ਗੱਲ ਇਹ ਕਵਾਂਗੇ ਕਿ ਹਾਂਜੀ ਮੈਂ ਤਾਂ ਬਰਬਾਦ ਹੋ ਗਿਆ ਜੀ, ਮੈਂ ਤਾਂ ਕੋਈ ਮੈਂ ਤਾਂ ਕਿਸੇ ਦਾ ਕੁਝ ਮਾੜਾ ਹੀ ਨਹੀਂ ਕੀਤਾ। ਹੁਣ ਕਈ ਚੀਜ਼ਾਂ ਘਰ ਪਰਿਵਾਰਾਂ ਨੂੰ ਪਤਾ ਹੀ ਨਹੀਂ ਹੁੰਦੀਆਂ, ਕਿਉਂਕਿ ਜਿੰਨੀ ਦੁਨੀਆਦਾਰੀ ਬਿਜੀ ਹੋ ਗਈ, ਆਪਾਂ ਬਾਹਰ ਬੈਠੇ ਆ ਨਾ, ਘਰੇ ਘਰ ਤੱਕ ਕੁਝ ਗੱਲਾਂ ਪਹੁੰਚਦੀਆਂ ਹੀ ਨਹੀਂ। ਬਾਹਰ ਬੈਠੇ ਬੰਦੇ ਆਪਦੀਆਂ ਹੀ ਮਰਜ਼ੀਆਂ ਕਰੀ ਜਾਂਦੇ, ਆਪਦੇ ਹਿਸਾਬ ਨਾਲ ਫੈਸਲੇ ਲਈ ਜਾਂਦੇ ਆ। ਹੁਣ ਉੱਥੇ ਮਾਂ ਪਿਓ ਨੂੰ ਉਹ ਗੱਲ ਦਾ ਪਤਾ ਹੀ ਨਹੀਂ ਹੁੰਦਾ ਕੀ ਹੋਇਆ ਕੀ ਨਹੀਂ ਹੋਇਆ। ਫਿਰ ਜਦੋਂ ਕੋਈ ਉਦਾਂ ਦੀ ਘਟਨਾ ਵਾਪਰ ਜਾਂਦੀ ਆ, ਮਾਂ ਪਿਓ ਕਹਿੰਦੇ ਜੀ ਸਾਡਾ ਤਾਂ ਬੱਚਾ ਇਦਾਂ ਦਾ ਹੈਗਾ ਹੀ ਨਹੀਂ ਸੀ ਜੀ, ਸਾਡੇ ਬੱਚੇ ਦਾ ਬਹੁਤ ਵੱਡਾ ਹੀ ਅਵਗੁਣ ਸੀ, ਉਹਦਾ ਬਹੁਤ ਸਿਆਣਾ ਸੀ। ਪਰ ਉਹਦੇ ਉਲਟ ਜੋ ਬੱਚਾ ਕਰ ਰਿਹਾ, ਬੱਚਾ ਜੇ ਗਲਤ ਕਰ ਰਿਹਾ ਤੇ ਉਹਦਾ ਨਤੀਜਾ ਵੀ ਗਲਤੀ ਹੋਊਗਾ ਨਾ। ਪਰ ਕੱਲ ਨੂੰ ਜਦੋਂ ਉਹ ਚੀਜ਼ਾਂ ਮਾਂ ਪਿਓ ਦੇ ਸਾਹਮਣੇ ਇੱਕਦਮ ਆਉਂਦੀਆਂ ਤੇ ਉਹ ਫਿਰ ਇੱਕ ਵੱਡੀ ਘਟਨਾ ਬਣ ਕੇ ਆਉਂਦੀ ਹੈ। ਸੋ ਮੇਰੇ ਤਾਂ ਕਹਿਣ ਦਾ ਮਤਲਬ ਇਹ ਹੀ ਆ ਕਿ ਪ੍ਰੇਮ ਪਿਆਰ ਨਾਲ ਰਹੋ। ਕੋਈ ਵੀ ਗੱਲਾਂ ਨੇ ਉਹਨਾਂ ਨੂੰ ਪਿਆਰ ਨਾਲ ਜਿਹੜੇ ਮਸਲੇ ਹੱਲ ਹੋ ਜਾਣੇ ਆ, ਉਹ ਲੜਾਈ ਝਗੜੇ ਨਾਲ ਹੱਲ ਨਹੀਂ ਹੋਣੇ, ਠੀਕ ਆ। ਬਾਕੀ ਜਿੱਦਾਂ ਦੀਆਂ ਕਾਨੂੰਨ ਵਿਵਸਥਾਵਾਂ ਹੈਗੀਆਂ ਨੇ, ਜੇ ਆਪਾਂ ਇਹ ਕਹੀਏ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਨਹੀਂ ਠੀਕ ਆ, ਸਭ ਕੁਝ ਠੀਕ ਆ। ਜੇ ਆਪਾਂ ਠੀਕ ਆ ਤੇ ਕਾਨੂੰਨ ਵੀ ਆਪਣੇ ਨਾਲ ਠੀਕ ਆ। ਸੋ ਮੇਰਾ ਅੱਜ ਦਾ ਤਾਂ ਬਸ ਟੌਪਿਕ ਤੇ ਇਹੀ ਗੱਲ ਕਰਨ ਦਾ ਹੈ ਕਿ ਜੇ ਪਰਿਵਾਰ ਆਪਣੇ ਕੋਈ ਦਸ ਭੈਣ ਭਰਾ ਹੈਗੇ ਆ, ਜੇ ਕਿਸੇ ਨੂੰ ਕੋਈ ਮੁਸੀਬਤ ਆਉਂਦੀ ਆ ਤੇ ਜੇ ਉਹ ਦਸ ਭੈਣ ਭਰਾ ਨਾਲ ਖੜਦੇ ਤੇ ਉਹਦੇ ਵਿੱਚੋਂ ਕੋਈ ਮੁਸੀਬਤ ਕੋਈ ਜ਼ਿਆਦਾ ਵੱਡੀ ਨਹੀਂ ਰਹਿ ਜਾਂਦੀ। ਜਿੰਨੇ ਲੋਕਾਂ ਦੇ ਵਿੱਚੋਂ ਮੁਸੀਬਤ ਡਿਵਾਈਡ ਹੋ ਜਾਏਗੀ, ਓਨੀ ਹੀ ਉਹ ਮੁਸੀਬਤ ਘਟਦੀ ਜਾਵੇਗੀ। ਇਹਦਾ ਮੇਨ ਮੋਟਿਵ ਇਹ ਹੈ ਕਿ ਪਿਆਰ ਨਾਲ ਰਹੋ। ਨੇਚਰ ਵੀ ਪਿਆਰ ਹੀ ਮੰਨਦੀ ਆ, ਸਾਰਾ ਕੁਝ ਸੱਚ, ਪ੍ਰੇਮ, ਪਿਆਰ ਹੀ ਸਭ ਕੁਝ ਹੈ। ਆਪਾਂ ਜਿਹੜੀ ਹਿਊਮਨ ਜਿਹੜੀ ਆਪਣੀ ਜਾਤੀ ਆ, ਉਹ ਪਿਆਰ ਹੀ ਸਿਖਾਉਂਦੀ ਆ, ਪਰ ਆਪਾਂ ਉਸ ਦੇ ਉਲਟ ਹੋਰ ਹੀ ਗੱਲਾਂ ਦੇ ਵਿੱਚ ਪਏ ਹੋਏ ਆ। ਆਪਾਂ ਨੂੰ ਇਹ ਸਾਰਾ ਕੁਝ ਛੱਡ ਛਡਾ ਕੇ ਆਪਾਂ ਨੂੰ ਬਦਲਣਾ ਚਾਹੀਦਾ। ਕਿਰਤ ਕਰੋ, ਕੰਮ ਕੰਮ ਕਰਨਾ ਕੋਈ ਮਾੜਾ ਨਹੀਂ ਆ। ਬੰਦਾ ਕੰਮ ਕਰਨ ਲਈ ਹੀ ਇਹ ਧਰਤੀ ਤੇ ਆਇਆ, ਉਹਨੂੰ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ, ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰੋ, ਲੱਖਾਂ ਰੁਪਈਆ ਕਮਾਓ। ਪਰ ਇਹ ਹੈ ਕਿ ਉਹ ਰੁਪਈਏ ਦੇ ਵਿੱਚ ਤੁਹਾਡਾ ਇਹੋ ਜਿਹਾ ਸਿਸਟਮ ਨਹੀਂ ਹੋਣਾ ਕਿ ਤੁਸੀਂ ਕਿਸੇ ਨਾਲ ਤਲਖੀ ਨਾਲ ਗੱਲ ਕਰੋ, ਉਹ ਗੱਲ ਅਗਲੇ ਨੂੰ ਚੁੱਭੇ, ਐਦਾਂ ਦਾ ਨਹੀਂ ਹੋਣਾ ਚਾਹੀਦਾ। ਮੈਂ ਇਹਨੂੰ ਮੰਨਦਾ ਵੀ ਨਹੀਂ ਆ। ਮੈਂ ਆਪਦੀ ਜ਼ਿੰਦਗੀ ਜਿੰਨੀ ਹੰਢਾ ਕੇ ਵੇਖੀ ਆ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਦੌਰ ਹੰਢਾਇਆ, ਉਹ ਬੜਾ ਮੁਸ਼ਕਲ ਵਾਲਾ ਦੌਰ ਸੀ। ਉਹ ਮੇਰਾ ਪਰਿਵਾਰ ਉਹ ਦੌਰ ਨੂੰ ਬੜਾ ਖਤਰਨਾਕ ਮੰਨਦਾ ਕਿ ਹਾਂ ਇਹ ਬਹੁਤ ਬੜਾ ਔਖਾ ਆ। ਪਰ ਜੇ ਮੈਂ ਉਸ ਸਮੇਂ ਜੇ ਮੈਂ ਕੁਝ ਜ਼ਿਆਦਾ ਗਲਤ ਨਹੀਂ ਸੀ ਜਾਂ ਕੁਝ ਵੀ ਸੀ, ਮੈਨੂੰ ਨੇਚਰ ਨੇ ਉਸ ਤੋਂ ਵੱਧ ਕੇ ਦਿੱਤਾ।
ਮੇਰੀ ਸੋਚ ਤੋਂ ਵੱਧ ਕੇ ਮੈਨੂੰ ਮਿਲਿਆ। ਯੂਨੀਵਰਸ ਨੇ ਉਦੋਂ ਵੀ ਮੇਰੇ ਨਾਲ ਬਹੁਤ ਗਲਤ ਬੰਦੇ ਹੀ ਜਾਂ ਜਿੱਦਾਂ ਦੇ ਵੀ ਬੰਦੇ ਸੀ, ਉਹ ਮੇਰੇ ਤੋਂ ਗਲਤੀ ਕਰਵਾਈ। ਯੂਨੀਵਰਸ ਦੇ ਅਕੋਰਡਿੰਗ ਉਹ ਗਲਤੀ ਮੇਰੇ ਤੋਂ ਹੋਈ ਤੇ ਉਹ ਸਾਰੇ ਮੇਰੇ ਤੋਂ ਖਿੰਡ ਗਏ। ਉਹ ਖਿੰਡਣ ਤੋਂ ਬਾਅਦ ਮੈਨੂੰ ਬਹੁਤ ਵਧੀਆ ਜ਼ਿੰਦਗੀ ਮਿਲੀ, ਠੀਕ ਆ। ਅੱਜ ਵੀ ਹੁਣ ਵੀ ਜੋ ਹੋ ਰਿਹਾ ਜਾਂ ਜਿੱਦਾਂ ਵੀ ਜ਼ਿੰਦਗੀ ਚੱਲ ਰਹੀ ਆ, ਮੈਂ ਖੁਸ਼ ਹਾਂ ਉਹ ਚੀਜ਼ ਤੇ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਮੈਨੂੰ ਨਾ ਕੋਈ ਖੁਸ਼ੀ ਬਾਹਲੀ ਜਿੱਦਾਂ ਹੈ, ਨਾ ਬਾਹਲੇ ਗਮ ਨਾਲ ਆ, ਕਿਉਂਕਿ ਮੈਂ ਵਧੀਆ ਜ਼ਿੰਦਗੀ ਰਿਲੈਕਸ ਜੀ ਰਿਹਾ। ਮੈਂ ਉਹੀ ਚੀਜ਼ ਜੋ ਮੈਂ ਜ਼ਿੰਦਗੀ ਸਿੱਖੀ ਆ ਨਾ, ਉਹੀ ਮੈਂ ਬੋਲ ਰਿਹਾ, ਉਹੀ ਕਹਿ ਰਿਹਾ ਕਿ ਨੇਚਰ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦੀ ਤੇ ਨਾ ਹੀ ਆਪਣੀ ਜਾਤੀ ਨੂੰ ਇਹ ਕੰਮ ਕਰਨਾ ਚਾਹੀਦਾ। ਪਰਮਾਤਮਾ ਦਾ ਨਾਮ ਲਓ, ਠੀਕ ਆ, ਨਾਮ ਲਓ, ਹਾਂ ਸਿੱਖੋ, ਜਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ ਨਾ, ਜੇ ਪੜ੍ਹ ਲਿਆ ਤੇ ਫਿਰ ਉਹਦੇ ਚੋਂ ਸਿੱਖੋ। ਜੇ ਆਪਾਂ ਸਿੱਖਿਆ ਨਹੀਂ ਨਾ, ਫਿਰ ਆਪਾਂ ਗੁਨਾਹਗਾਰ ਹਾਂ। ਜੇ ਆਪਾਂ ਨਹੀਂ ਪੜ੍ਹਿਆ, ਆਪਾਂ ਨੂੰ ਚੀਜ਼ ਬਾਰੇ ਪਤਾ ਨਹੀਂ ਆ, ਫਿਰ ਆਪਾਂ ਗੁਰੂ ਤੇ ਉਹ ਚੀਜ਼ ਦੀ ਕੰਪਲੇਂਟ ਨਹੀਂ ਕਰ ਸਕਦੇ। ਪਰ ਜੇ ਆਪਾਂ ਉਹ ਪੜ੍ਹ ਲਈ ਆ ਤੇ ਆਪਾਂ ਉਹ ਸਿੱਖੀ ਨਹੀਂ ਆ, ਫਿਰ ਉਹਦੇ ਵਿੱਚ ਆਪਾਂ ਦੋਸ਼ੀ ਹਾਂ। ਇਹ ਚੀਜ਼ ਨੂੰ ਆਪਾਂ ਮੰਨੀਏ, ਪ੍ਰੇਮ ਨਾਲ ਹੀ ਰਹਿਣਾ ਚਾਹੀਦਾ। ਜੋ ਵੀ ਭਾਈਚਾਰਾ ਆਪਣਾ, ਜੇ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਤੇ ਉਹਦੇ ਨਾਲ ਭਾਈਚਾਰੇ ਨੂੰ ਖੜਨਾ ਚਾਹੀਦਾ, ਉਹਨੂੰ ਡੋਬਣ ਦੀ ਬਜਾਏ ਉਹਦੇ ਨਾਲ ਖੜੋ। ਜੇ ਆਪਾਂ ਖੜਾਂਗੇ ਤੇ ਉਹ ਉਹ ਇੱਕ ਜਿਵੇਂ ਪਰੰਪਰਾ ਚੱਲ ਪੈਂਦੀ ਹੈ ਨਾ, ਕਿ ਜਿਵੇਂ ਜੋ ਵੀ ਪਰੰਪਰਾ ਆਪਣੇ ਜਿਵੇਂ ਲੋਕ ਕਰਦੇ ਆ, ਉਵੇਂ ਫਿਰ ਦੂਜੇ ਕਰਨ ਲੱਗ ਪੈਂਦੇ ਆ। ਇਸੇ ਤਰ੍ਹਾਂ ਹੀ ਮੈਂ ਕਹਿ ਰਿਹਾ ਕਿ ਜੇ ਆਪਾਂ ਖੜਾਂਗੇ, ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾਲ ਰਵਾਂਗੇ, ਕੋਈ ਮੁਸੀਬਤ ਨਹੀਂ ਆ, ਕੋਈ ਮੁਸ਼ਕਲਾਂ ਨਹੀਂ ਆ, ਸਾਰਾ ਕੁਝ ਹੱਲ ਹੋਊਗਾ। ਨੇਚਰ ਸਭ ਕੁਝ ਸਹੀ ਕਰਦੀ ਆ। ਵਧੀਆ ਤਰੀਕੇ ਨਾਲ ਰਹੋ, ਮੇਰਾ ਇਹੀ ਸੰਦੇਸ਼ ਆ। ਮੈਂ ਤੁਹਾਨੂੰ ਵੀ ਇਹੀ ਸਿੱਖਿਆ ਦਿੰਦਾ ਜੋ ਮੈਂ ਆਪਣੀ ਜ਼ਿੰਦਗੀ ਸਿੱਖਿਆ। ਜੇ ਮੈਂ ਪ੍ਰੇਮ ਪਿਆਰ ਨਾਲ ਰਿਹਾ ਸਾਰਿਆਂ ਨਾਲ ਤੇ ਮੈਂ ਖੁਸ਼ ਹਾਂ। ਸੋ ਸਾਰਿਆਂ ਨੂੰ ਸਾਰਿਆਂ ਨਾਲ ਪ੍ਰੇਮ ਪਿਆਰ ਨਾਲ ਰਹੋ, ਹਰ ਇੱਕ ਚੀਜ਼ ਸਲਾਹ ਨਾ ਕਰੋ, ਕਦੀ ਮਾੜਾ ਨਾ ਕਿਸੇ ਦਾ ਕਰੋ, ਜ਼ਿੰਦਗੀ ਖੁਸ਼ਹਾਲ ਹੀ ਆ।